ਵੀਰਾ, ਮੈਨੂੰ ਰੱਖੜੀ ਬੰਨ੍ਹਣ ਦਾ ਜੀ ਕਰਦਾ ਏ। ਕੋਈ ਮੰਮਾ ਤੋਂ ਪੁੱਛ ਲੈਂਦੀ, ਮੰਮਾ ਨੇ ਨਾ ਕਰਤੀ ਫਿਰ। ਫਿਰ ਮੈਂ ਪੁੱਛ ਲਈ, ਜਦੋਂ ਉਹਨੇ ਹਾਂ ਕਰਤੀ ਤੇ ਮੈਂ ਬੰਨ੍ਹ ਲੂੰਗੀ। ਆਹ ਜਾਤ ਦੀ ਏ, ਇਹ ਵਾਰਸ ਦੀ ਏ। ਇੱਕ ਵਾਰੀ ਮੰਮਾ ਨੇ ਤੇ ਪਿਛਲੀ ਵਾਰ ਬੰਨ੍ਹਣ ਨਹੀਂ ਦਿੱਤੀ ਸੀ, ਐਤਕੀ ਸ਼ਾਇਦ ਹੀ ਬੰਨ੍ਹਣ ਦੇ ਦੇ। ਇੱਕ ਵਾਰੀ ਪੁੱਛ ਲੈਂਦੀ, ਹਾਂ ਕਹਿਤਾ ਤੇ।
ਸਾਰੇ ਪਾਣੀ ਘੁੱਟ ਪੀ ਲਾਂ, ਗਰਮੀ ਬੜੀ। ਨਿਆਣੇ ਰੌਲਾ ਹੀ ਬੜਾ ਪਾਈ ਜਾਂਦੇ, ਪਤਾ ਨਹੀਂ ਕੀ ਲੜੀ ਜਾਂਦੀਆਂ। ਕੀ ਕਰਾਂ, ਆਟਾ ਵੇਖਾਂ ਕਿੰਨੀਆਂ ਹੋ ਗਈਆਂ, ਆਟਾ ਗੁੰਨ੍ਹਾਂ।
ਮੰਮਾ।
ਹਾਂ ਪੁੱਤ।
ਅੰਮੀ, ਰੱਖੜੀ ਆ ਗਈ ਆ ਤੇ ਮੈਂ ਰੱਖੜੀ ਬੰਨ੍ਹਣੀ ਆ, ਮੈਂ ਆਪਣੇ ਖੁਦ ਹੱਥਾਂ ਨਾਲ ਰੱਖੜੀ ਬਣਾਈਆਂ ਵਾ।
ਹਾਂ ਪੁੱਤ, ਤੂੰ ਤੇ ਬਹੁਤ ਹੀ ਸੋਹਣੀ ਰੱਖੜੀ ਬਣਾਈ ਆ, ਆਪੇ ਬਣਾ ਲਈ ਆ? ਅੱਛਾ, ਅਰਪਣ ਦੇ ਬੰਨ੍ਹਣੀ ਸੀਗੀ? ਪੁੱਤ, ਤੈਨੂੰ ਕਿਹੜਾ ਰੱਬ ਨੇ ਵੀਰਾ ਦਿੱਤਾ, ਤੂੰ ਅਰਪਣ ਨੂੰ ਬੰਨ੍ਹੇਗਾ ਆਪਣੀ ਭੈਣ ਨੂੰ?
ਫਤਿਹ ਵਾਰਸ ਹੈਗੇ।
ਫਤਿਹ ਵਾਰਸ ਤੇ ਪੁੱਤ ਹੈਗੇ ਆ, ਪਰ ਉਹ ਤੇ ਆਸਮੀਨ ਦੇ ਵੀਰੇ ਆ ਨਾ, ਤੈਨੂੰ ਥੋੜੀ ਉਹ ਰੱਖੜੀ ਬੰਨ੍ਹਣ ਦੇਣਗੇ, ਤੇਰੇ ਥੋੜੀ ਵੀਰੇ ਬਣ ਜਾਣੇ ਰੱਖੜੀ ਬੰਨ੍ਹਣ ਨਾਲ ਨਾ।
ਪਰ ਦੇਖਦੇ ਤੇ ਮੇਰੇ ਵੀਰੇ ਵਰਗੇ ਹੀ ਆ।
ਦੇਖਦੇ ਤੇ ਪੁੱਤ ਤੇਰੇ ਵੀਰੇ ਹੀ ਆ, ਪਰ ਉਹ ਤੇ ਬਥੇਰਾ ਕਰਦੇ ਤੇਰੇ ਹਲੇ, ਪਰ ਉਹਨਾਂ ਦੀ ਮੰਮੀ ਜਿਹੜੀ ਨਾ ਦੋਵਾਂ ਦੀਆਂ ਹੀ, ਉਹ ਨਹੀਂ ਪੁੱਤ, ਪਿਛਲੀ ਵਾਰ ਵੇਖਿਆ ਤੂੰ ਗਿਆ ਰੱਖੜੀ ਬੰਨ੍ਹਣ, ਸੌ ਸੌ ਗੱਲਾਂ ਕੀਤੀਆਂ ਮੈਨੂੰ। ਲੈਣ ਦੀ ਮਾਰੀ ਤੇ ਕੁੜੀ ਰੱਖੜੀਆਂ ਨੂੰ ਘਲਾ ਦਿੰਦੀ ਕੁੜੀਆਂ ਨੂੰ। ਸਾਡੇ ਘਰੇ ਕਿਹੜੀ ਨਹੀਂ ਕੁੜੀ ਹੈਗੀ, ਹੈਂ? ਤੂੰ ਪਰ ਤੂੰ ਇੰਨੀ ਰੀਝ ਨਾਲ ਬਣਾ ਕੇ ਲਿਆਇਆ ਵਾ, ਹੁਣ ਮੈਂ ਕੀ ਕਰਾਂ, ਹੈਂ? ਨਾਲੇ ਰੱਖੜੀ ਤੇ ਹਜੇ ਬੜੀ ਦੂਰ ਸੀ ਪੁੱਤ, ਨਾਲੇ ਤੇ ਮੈਂ ਸੋਹਣੀਆਂ ਬੜੀਆਂ ਰੱਖੜੀਆਂ ਲਿਆ ਕੇ ਦਿੰਦੀ, ਤੈਨੂੰ ਪਤਾ ਬਾਅਦ 'ਚ ਉਹਨਾਂ ਦੀਆਂ ਜ਼ਬਾਨਾਂ ਨਹੀਂ ਆਪਣੀਆਂ, ਤੇ ਫਿਰ ਤੂੰ ਉਹਨਾਂ ਨੂੰ ਰੱਖੜੀ ਬੰਨ੍ਹ ਕੇ ਉਹਨਾਂ ਨਾਲ ਡੱਬਾ ਲਿਆ ਕੇ ਦਿੰਦੀ, ਹੈਂ?
ਚਾਚੀ ਹੁਣੀ ਮੰਨ ਜਾਣਗੀਆਂ।
ਮੰਨ ਜਾਣਗੀਆਂ? ਚੱਲ ਵੇਖ ਲੈਨੇ ਪੁੱਛ ਕੇ, ਜੇ ਤੇ ਮੰਨ ਜਾਂਦੀਆਂ ਤੇ। ਮੈਨੂੰ ਲੱਗਦਾ ਨਹੀਂ ਪੁੱਤ, ਪਿਛਲੀ ਵਾਰ ਵੀ ਉਹ ਏਦਾਂ ਹੀ ਕਰਦੀਆਂ ਸੀ, ਬੜੀਆਂ ਹੀ ਗੱਲਾਂ ਕੀਤੀਆਂ ਆਂਢ ਗੁਆਂਢ। ਪੁੱਤ, ਆਪਾਂ ਕਿਹੜਾ ਕੁਛ ਲੈਣਾ, ਪਰ ਲੈਣ ਦੀਆਂ ਮਾਰੀਆਂ ਕਹਿ ਦਿੰਦੇ ਰੱਖੜੀਆਂ ਘਲਾ ਦਿੰਦੀ। ਚੱਲ ਤੂੰ ਐਂ ਕਰ, ਫਿਰ ਆ ਜਾ ਫਿਰ ਜੇ ਜੀ ਕਰਦਾ ਤੇ ਫਿਰ ਆਪਾਂ ਰੱਖੜੀਆਂ ਤੇ ਫਿਰ ਡੱਬਾ ਲਿਆ ਕੇ ਤੇ ਜੈਤੀ ਬਣਾ ਲੈਣੀ ਆ।
ਮੰਮਾ, ਬਾਬਾ ਸਾਨੂੰ ਕਦੋਂ ਵੀਰਾ ਦੇਗਾ?
ਪੁੱਤ, ਦੇਗਾ ਨਾ, ਜਦੋਂ ਕਰਮਾਂ 'ਚ ਹੋਊਗਾ ਉਦੋਂ ਹੀ ਮਿਲਣਾ ਵਾ, ਹੈਂ? ਲਿਖਿਆ ਹੋਵੇ ਸਹੀ ਕਰਮਾਂ 'ਚ, ਮਿਲ ਜੂ ਮੇਰੇ ਪੁੱਤ ਨੂੰ। ਕੋਈ ਨੀ ਗਾ, ਰੱਬ ਵੀਰਾ ਆਪੇ ਦਊਗਾ। ਚੱਲ ਆ ਜਾ ਤੂੰ, ਕੋਈ ਨੀ ਗਾ। ਉਹ ਵੀ ਵੀਰੇ ਹੀ ਆ, ਹੈਗੇ ਤਾਂ ਵੀਰੇ ਹੀ ਆ, ਤੇ ਪਰ ਉਹੀ ਨਾ ਫਿਰ ਮੰਮੀਆਂ ਨੀ ਨਾ ਚੰਗੀਆਂ। ਚੱਲ ਤੈਨੂੰ ਮੈਂ ਕਰਦੀ ਆ ਫਿਰ ਥੋੜਾ ਜਿਹਾ। ਚੱਲ ਪੁੱਤ, ਤੂੰ ਐਂ ਕਰ, ਤੂੰ ਕਰ, ਮੈਂ ਆ ਗਈ ਬਸ, ਚੰਗਾ? ਪਤਾਸੇ ਵੇਖੀਂ, ਇੱਥੇ ਬਹਿ ਤੂੰ, ਮੈਂ ਆ ਗਈ।
ਕੀ ਰੱਬਾ, ਤੂੰ ਮੇਰੀ ਧੀ ਨੂੰ ਵੀ ਦੇ ਦਿੰਦਾ ਵੀਰ, ਹੈਂ? ਉਹਦਾ ਕਿੱਡਾ ਚਿੱਤ ਕਰਦਾ ਵਾ ਬੰਨਣ ਨੂੰ। ਕੀ ਤੇਰੇ ਮਾਂ ਮਾਰੇ ਹੈਂ? ਮੇਰੀਆਂ ਧੀਆਂ ਨੂੰ ਵੀ ਦੇ ਦਿੰਦਾ ਇੱਕ, ਕਿੱਡਾ ਚਿੱਤ ਕਰਦਾ। ਆਪਦੇ ਆਪਦੇ ਹੀ ਹੁੰਦੇ, ਭਾਵੇਂ ਜਿੱਦਾਂ ਮਰਜ਼ੀ ਆ। ਬਗਾਨੇ ਥੋੜ੍ਹੀ ਆਪਦੇ ਬਣਦੇ ਆ, ਪਰ ਉਹ ਨਿਆਣੀ ਨੂੰ ਕੀ ਪਤਾ। ਚਲੋ ਕੋਈ ਨਹੀਂ, ਐਤਕੀ ਨਹੀਂ ਅਗਲੀ ਵਾਰ ਸਹੀ, ਖਰੇ ਰੱਬ ਦੇ ਹੀ ਦਊਗਾ। ਚੱਲ ਆ ਫਿਰ ਤੂੰ ਪੁੱਤ। ਚੱਲ ਆ ਜਾਓ। ਮੈਂ ਨਾ ਤੇਰੇ ਕਹਿਣ ਤੇ ਤੁਰ ਪਈ ਆ। ਹੁਣ ਉਹਨਾਂ ਨੇ ਕੀ ਪਤਾ ਕਿਹੜੇ ਮੂੰਹਾਂ ਬੋਲਣਾ ਵਾ। ਆਪਾਂ ਨੂੰ ਵੀ ਲੈ ਲੈਂਦੇ ਹੈਂ ਮਗਰ। ਆਪਾਂ ਨੂੰ ਰਹਿਣ ਦਿੰਦੇ ਘਰੇ ਹੀ, ਉਹਨੇ ਨਿਆਣੀ ਨੇ ਜੁੱਤੀ ਬੰਨਣੀ ਆ। ਪੁੱਤ, ਮੈਂ ਨਾ ਆ ਕੇ ਨਾ ਸਬਜ਼ੀ ਵੀ ਬਣਾਉਣੀ ਹੈ। ਤੂੰ ਵੀ ਪਾ ਲਾ ਪੁੱਤ ਪੁਰਾਣੀ ਚੱਪਲ, ਮਿੱਟੀ ਲੱਗ ਜੂਗੀ। ਆਹ ਪਈ ਪਤਲੀ, ਆਹ ਪਈ, ਪਾ ਲਾ। ਇਹ ਮੇਰੇ ਪੁੱਤ ਨੂੰ ਕਿੰਨਾ ਚਾਅ ਰੱਖੜੀ ਬੰਨਣ ਦਾ। ਪਤਾ ਨਹੀਂ ਘਰੇ ਵੇਖੇ ਵੀਰੇ ਆ ਗਏ ਸਕੂਲੋਂ? ਵੇਖੇ ਤੂੰ?
ਹਾਏ, ਆਉ ਵੀ ਨਹੀਂ ਆਉਂਦੀ ਹੱਥ ਦੇ ਵਿੱਚ। ਜਾ ਮੇਰਾ ਪੁੱਤ, ਰੱਖੜੀ ਨਹੀਂ ਬਣਾਉਣੀ, ਭੱਜ ਜਾਓ ਤੁਸੀਂ ਉੱਧਰ। ਜਾ ਵਾਰਸ, ਤੂੰ ਵੀ ਭੱਜ ਜਾ ਤੇ ਵੀਰੇ ਮਗਰ ਭੱਜ ਜਾ, ਅਸੀਂ ਨਹੀਂ ਬਣਾਉਣੀ ਬਣਾਉਣੀ। ਭੱਜ। ਹਾਂ, ਆ ਜਾਓ, ਬਹਿ ਜਾਓ।
ਚਲੇ ਗਏ ਜਾ ਕੋਈ ਹਰਸ਼ ਨਹੀਂ।
ਇੱਥੇ ਖੇਡਦੇ ਫਿਰਦੇ ਹੋਣਾ ਉਹਨੂੰ, ਖਰੇ ਘਰ ਨੂੰ ਭੱਜ ਗਏ ਆ।
ਚਲ ਖੇਡ ਪੁੱਤ ਤੂੰ ਵੀ। ਆ ਜਾ। ਮੈਂ ਨਾ ਆਈ ਹਾਂ ਕਰਮੋ ਤੇਰੇ ਵੱਲ।
ਹਾਂ।
ਇਹ ਨਾ ਲੈ ਕੇ ਆਈ, ਮੇਰੀ ਕੁੜੀ ਆਂਦੀ ਕਿ ਮੈਂ ਰੱਖੜੀਆਂ ਬੰਨਣੀਆਂ।
ਅੱਛਾ।
ਤੇ ਵੀਰਿਆਂ ਨੂੰ।
ਤੇ ਰੱਖੜੀਆਂ ਤੇ ਪੰਮੋ ਨਿਆਣਿਆਂ ਦਾ ਤੇ ਖੇਡਦੇ ਫਿਰਦੇ, ਉਹਨਾਂ ਕਿੱਥੋਂ ਬਣਾਉਣੀਆਂ? ਨਾਲੇ ਤੇ ਤੂੰ ਆਪ ਸਿਆਣੀ ਆ, ਪੈਂਚਕਾਂ ਉਤਰੀਆਂ, ਪੈਂਚੀਆਂ ਚ ਰੱਖੜੀ ਕੌਣ ਬੰਨ੍ਹਦਾ ਵਾ? ਤੂੰ ਨਿਆਣੀ ਮਗਰ ਲੱਗ ਕੇ ਤੇ ਆ ਗਈ।
ਪੈਂਚਕਾਂ ਤੇ ਅਜੇ ਗਾਂਹ ਵਾ ਕਰਮੋ, ਚਾਰ ਰੁਕ ਕੇ ਮਗਰੋਂ ਦੀ ਹੈ ਤੇ।
ਆਹ, ਰੁਕ ਕੇ ਨਾ ਭੈਣਾ, ਸੁੱਖੀ ਸਾਂਦੀ ਮੈਂ ਤੇ ਆਪਣੇ ਮੁੰਡਿਆਂ ਨੂੰ ਕਦੀ ਵੀ ਨਾ ਰੱਖੜੀ ਪੈਂਚਕਾਂ 'ਚ ਬਣਾਵਾਂ।
ਦੋ ਦਿਨ ਰਹਿ ਜਾਂਦੇ।
ਨਾਲੇ ਮੇਰੀ ਸੁਣ ਗੱਲ, ਉਹਦੀ ਮੰਮੀ ਨਹੀਂ ਘਰੇ ਹੈਗੀ, ਉਹਨੇ ਗੁੱਸੇ ਹੋਣਾ, ਉਹਨੇ ਆਖਣਾ ਪੈਂਚਕਾਂ ਦੇ ਵਿੱਚ ਮੇਰੇ ਮੁੰਡੇ ਨੂੰ ਰੱਖੜੀ ਬਣਾ ਦਿੱਤੀ ਆ। ਅਸੀਂ ਲੜਨਾ ਮੁੜ ਕੇ, ਸਾਡੇ 'ਚ ਪਾਉਣੀ ਆ। ਨਾਲੇ ਉਹਨਾਂ ਦਾ ਟਾਈਮ ਹੀ ਹੈ ਨਹੀਂ, ਨਿਆਣੇ ਖੇਡਦੇ ਫਿਰਦੇ, ਉਹਨਾਂ ਕਿੱਥੋਂ ਰੱਖੜੀ ਬਣਾਉਣੀ ਆ?
ਮੈਂ ਤੇ ਆਖਿਆ ਸੀ ਬਥੇਰਾ ਕਰਮੋ ਨੂੰ, ਪਰ ਨਿਆਣੀ ਜਿੱਦ ਕਰਦੀ, ਤੈਨੂੰ ਪਤਾ ਵਾ ਨਿਆਣੇ ਦੀ ਕਿਹੜੀ ਗੱਲ ਵਾ, ਨਿਆਣੀ ਆ, ਚੱਲ ਬਣਾ ਲਓ, ਬੰਨ੍ਹ ਲੈਣ ਦੇ ਰੱਖੜੀ।
ਨਿਆਣੇ ਤੇ ਜਿੱਦ ਕਰਦੇ ਹੀ ਹੁੰਦੇ ਆ, ਤੇ ਤੂੰ ਤੇ ਸਿਆਣੀ ਬਿਆਣੀ ਆ ਨਾ, ਸਮਝਾ ਕੇ ਬੰਦਾ ਘਰ ਬਹਾਉਂਦਾ ਵਾ। ਇਹ ਥੋੜੀ ਵੀ ਨਿਆਣੇ ਦੇ ਮਗਰ ਲੱਗ ਕੇ ਤੇ ਚੁੱਪ ਕਰਕੇ ਤੁਰ ਕੇ ਆ ਜਾਈਦਾ।
ਕਰਮੋ, ਫਿਰ ਕਿਹੜੀ ਗੱਲ ਆ, ਨਿਆਣੀ ਦੀ ਕਿਹੜੀ ਗੱਲ ਵਾ? ਆਵੇ ਬੜੀ ਰੀਝ ਨਾਲ ਇਹਨੇ ਆਪਣੀ ਹੱਥੀਂ ਲਿਆ। ਪੁੱਤ ਵਿਖਾ ਚਾਚੀ ਨੂੰ।
ਆ ਵੇਖ, ਇਹਨੇ ਆਪਣੀ ਹੱਥੀਂ, ਮੈਨੂੰ ਤੇ ਪਤਾ ਹੀ ਨਹੀਂ ਅੰਦਰ ਬੈਠੀ ਤੇ ਆਪੇ ਰੱਖੜੀਆਂ ਬਣਾ ਬਣਾ ਲਈਆਂ ਮੋਤੀ ਪਾ ਪਾ ਕੇ। ਆ ਵੇਖ ਕਿੱਡਾ ਰੀਝ ਨਾਲ ਉਹਨੇ ਆਪੇ ਹੀ ਰੱਖੜੀਆਂ ਬਣਾ ਲਈਆਂ, ਆਂਦੀ ਮੰਮਾ ਮੈਂ ਨਾ ਰੱਖੜੀ ਬਣਾ ਲਈ ਆ।
ਉਦਾਂ ਤਾਂ ਤੁਸੀਂ ਰੱਖੜੀ ਬੰਨਣ ਆਈਆਂ ਹੈ, ਲੈਣ ਨੂੰ ਤੁਸੀਂ ਤੁਰੀਆਂ ਫਿਰਦੀਆਂ ਜੇ ਮਾਵਾਂ ਧੀਆਂ ਵੀ ਚੱਲ ਰੱਖੜੀ ਬੰਨਾਂਗੇ, ਚਾਰ ਪੈਸੇ ਜੁੜਨਗੇ, ਤੇ ਰੱਖੜੀ ਤੇ ਚੱਜ ਦੀ ਖਰੀਦ ਲੈਂਦੀਆਂ ਤੇ ਮੂੰਹ ਮਿੱਠਾ ਕਾਹਦੇ ਨਾਲ ਨਿਆਣਿਆਂ ਦਾ ਕਰਾਉਣਾ ਈ? ਕੌਲੀ 'ਚ ਰੱਖੜੀਆਂ ਪਾਈ ਫਿਰਦੀ ਆ, ਕੋਈ ਡੱਬਾ ਲਿਆਉਂਦੀ ਕਿ ਸੋਹਣੀ ਬੜੀ ਰੱਖੜੀ ਬੰਨ੍ਹਦੀ ਤੇ ਮੈਂ ਵੀ ਸੋਚਦੀ ਵੀ ਰੱਖੜੀ ਬੰਨਣ ਆਈ ਆ। ਹੈਂ, ਗੋਂਗਲੂਆਂ ਤੋਂ ਮਿੱਟੀ ਝਾੜਨ ਆ ਗਈ ਤੇ ਇੱਥੇ ਹੈ ਹੁਣ ਤਰਲੇ ਜੇ ਪਾਉਣ ਡਈ। ਮੈਂ ਨੀ ਏਦਾਂ ਦੇ ਕੰਮ ਕਰਨੇ ਤੇ ਨਾ ਮੈਂ ਆਪਣੇ ਮੁੰਡਿਆਂ ਨੂੰ ਬਣਾਉਣੀ, ਨਾ ਮੈਂ ਜਾਫ ਨੂੰ ਬਣਾਉਣ ਦੇਵਾਂ, ਨਾ ਮੈਂ ਵਾਰਸ ਨੂੰ ਬਣਾਉਣ ਦੇਵਾਂ, ਤੇ ਫਤਿਹ ਤੋਂ ਵਾਂਢੇ ਗਿਆ ਵਾ।
ਚਾਚੀ, ਬੰਨ੍ਹਣ ਲੈਣ ਦੋ।
ਨਹੀਂ ਨਹੀਂ ਪੁੱਤ, ਐਵੇਂ ਨੀ ਮਾਰ ਚੱਕਾਂ ਵਾਲੀ ਮੱਤ ਮਾਰੀ ਦੀ ਹੁੰਦੀ, ਬੰਨ੍ਹ ਕਿੱਥੋਂ ਲੈਣ ਦੋ? ਸਿਆਣੀ ਬਣਿਆ ਕਰ, ਐਵੇਂ ਤੂੰ ਕੋਈ ਨਿਆਣੇ ਮਗਰ ਲੱਗ ਕੇ ਤੇ ਆ ਜਾਨੀ। ਨਾਲੇ ਉਹਨਾਂ ਦੀ ਤੇ ਆਪਣੀ ਭੈਣ ਹੈਗੀ ਆ, ਉਹ ਨਾ ਬੰਨੂਗੀ ਰੱਖੜੀ? ਉਹ ਕਿਤੇ ਇਹਨੂੰ ਹੀ ਵੇਂਹਦੇ ਰਹਿੰਦੇ ਵੀ ਇਹ ਆਵੇ ਤੇ ਬੰਨੂਗੀ। ਚਾਤਰ ਬਣੀ ਫਿਰਦੀ ਤੂੰ।
ਤੇ ਨਹੀਂ ਕਰਮੋ, ਪਤਾ ਕੀ ਆ, ਤੇ ਜਦੋਂ ਰੱਬ ਇਹਨਾਂ ਨੇ ਕਿਹਾ ਮੈਨੂੰ ਵੀ ਜੀ ਦੇ ਦੂ ਤੇ ਆਪੇ ਹਟ ਜਾਣਗੇ। ਨਿਆਣਿਆਂ ਦੀ ਰੀਝ ਜੀ ਆ, ਰੀਝ ਪੂਰੀ ਹੋ ਜਾਂਦੀ ਗੀ। ਡੱਬੇ ਦੀ ਨਾ ਤੂੰ ਗੁੱਸਾ ਕਰ, ਮੈਂ ਪਿਛਲੀ ਵਾਰ ਡੱਬਾ ਲਿਆਂਦਾ ਤੇ ਤੁਸੀਂ ਬੰਨਣ ਨਹੀਂ ਦਿੱਤੀਆਂ। ਤੇ ਮੈਂ ਤੈਨੂੰ ਆਖਿਆ ਰੁਕ ਜਾ, ਤੇ ਕਹਿੰਦੀ ਨਹੀਂ ਅੱਜ ਮੈਂ ਬੰਨ੍ਹ ਕੇ ਆਉਣੀ ਆ, ਨਾਲੇ ਮੈਂ ਰੱਖੜੀ ਸੋਹਣੀ ਬੜੀ ਲਿਆਉਂਗੀ, ਨਾਲੇ ਡੱਬਾ ਲਿਆ ਕੇ ਫੇਰ ਬਣਾਉਂਗੀ। ਇਹ ਤੇ ਹੁਣ
ਲੈ ਮੈਨੂੰ ਫੜਾ ਦੇ ਫਿਰ ਰੱਖੜੀਆਂ, ਕੋਈ ਨਹੀਂ ਮੈਂ ਬੰਨ੍ਹ ਦੂੰਗੀ ਤੇ ਮੁੰਡੇ ਨਹੀਂ ਆਉਣੇ ਇੱਥੇ। ਲਿਆ।
ਉਹਦੀ ਤੇ ਰੀਝ ਹੈ ਤੇ ਪੁੱਤ ਕਿ ਤੂੰ ਆਪ ਬੰਨਣੀਆਂ।
ਐਵੇਂ ਨੀ ਪੁੱਤ ਜਿੱਦ ਕਰੀਦੀ ਹੁੰਦੀ, ਜੋ ਮਾਂ ਸਿਖਾਈ ਜਾਂਦੀ ਉਹੀ ਕਹੀ ਜਾਨੀ। ਲੈ ਫੜਾ ਦੋ ਰੱਖੜੀਆਂ, ਮੈਂ ਆਪੇ ਬੰਨ੍ਹ ਦੂੰਗੀ, ਉਹਨਾਂ ਨੂੰ ਕਹੂੰਗੀ ਵੀ ਤਾਂ ਅੱਛੂ ਦੇਗੀ ਤੇ ਬੰਨ੍ਹ ਲਓ।
ਚਲੋ ਕੋਈ ਨਹੀਂ ਕਰਮੋ, ਐ ਨਾ ਕਰ, ਤੂੰ ਮੇਰੇ ਵੱਲੇ ਵੇਖ, ਹੈਂ, ਉਹਨੂੰ ਬੰਨ੍ਹ ਲੈਣ ਦੇ, ਰੱਖੜੀ ਆ, ਰੱਖੜੀ ਦੀ ਕਿਹੜੀ ਗੱਲ ਆ, ਤੈਨੂੰ ਮੈਂ ਫੇਰ ਨਵੀਆਂ ਡੱਬਾ ਲਿਆ ਕੇ ਰੱਖੜੀਆਂ ਵਾਲੇ ਦਿਨ ਫੇਰ ਬੰਨ੍ਹ ਜਾਂਗੀ।
ਐਵੇਂ ਵਰੇ ਵਰੇ ਦਾ ਦਿਨ ਆਇਆ, ਐਵੇਂ ਨਾ ਵੇਖ ਪੰਮੋ ਤਰਲੇ ਨਹੀਂ ਪਾਈਦੇ।
ਨਾਲੇ ਲੈਣ ਦੀ ਗੱਲ।
ਸਿਆਣੀ ਬਣ ਤੇ ਘਰ ਜਾ। ਮੇਰੇ ਮੁੰਡਿਆਂ ਨੇ ਰੱਖੜੀ ਨਾ ਬਣਾਉਣੀ, ਇੱਕ ਵਾਰੀ ਗੱਲ ਕਹੀ ਵੀ ਉਹੋ ਜਿਹੀ ਹੁੰਦੀ ਤੇ ਦੋ ਵਾਰ ਕਹੀ ਵੀ ਉਹੋ ਜਿਹੀ ਹੁੰਦੀ। ਤੇ ਜੇ ਤੂੰ ਸਿਆਣੀ ਬਿਆਣੀ ਹੋਵੇ ਤੇ ਬੰਦਾ ਤੁਰ ਪਏ ਕਿਤੇ ਚਲੇ ਜਾਂਦਾ। ਤੂੰ ਤੇ ਬਹਿ ਗਈ ਮੇਰੇ ਸਿਰਹਾਣੇ ਸਿਰ ਖਾਣ।
ਨਾਲੇ ਥੋੜ੍ਹੀ ਹੁੰਦੀ ਆ।
ਨਿਆਣਿਆਂ ਮਗਰ ਲੱਗ ਕੇ ਨਹੀਂ ਆਈਦਾ ਹੁੰਦਾ।
ਲੈਣ ਦੀ ਗੱਲ ਨਹੀਂ ਕਿ ਰੱਬ ਨੇ ਵਾਧੂ ਕੁਛ ਦਿੱਤਾ, ਇੱਕ ਜੀ ਨਹੀਂ ਦਿੱਤਾ, ਹੈਂ, ਤੇ ਰੱਬ ਉਹ ਵੀ ਦੇ ਦੂਗਾ। ਤੇ ਉਹਦੀ ਰੀਝ ਜੀ ਆ, ਚੱਲ ਤੈਨੂੰ ਪਤਾ ਕਿੰਨਾ ਭੈਣ ਭਰਾ ਪਿਆਰ ਕਰਦੇ ਨੇ। ਉਹ ਨਿੱਕੀ ਵੀ ਕਿੰਨਾ ਜਾਪਨਾ ਕਰਦੀ ਹੈ, ਹੁਣ ਇਹ ਵੀ ਬੜਾ ਹੀ ਕਰਦੀ ਹੈ ਵੀ ਚੱਲ ਵੀਰੇ ਆ, ਤੇ ਉਹ ਵੀ ਬਥੇਰਾ ਕਰਦੇ ਚੱਲ।
ਲਿਆ ਦੇ ਦੇ ਫਿਰ ਰੱਖੜੀ, ਮੈਂ ਤੇਰੀ ਰੱਖੜੀ ਨਹੀਂ ਮੋੜਦੀ, ਲਿਆ ਫੜਾ।
ਉਹਨੂੰ ਰੀਝ ਜੀ ਆ, ਚੱਲ ਬੰਨ੍ਹ ਲੈਣ ਦਿੰਦੀ ਗੁੱਟ ਤੇ।
ਲਿਆ, ਚੱਲ ਜਾ ਮੇਰੀ ਧੀ ਘਰ ਜਾ, ਕੋਈ ਨਹੀਂ ਮੈਂ ਬੰਨ੍ਹ ਦੂੰਗੀ, ਬੰਨ੍ਹੀ ਹੋਊਗੀ ਉਹਨਾਂ ਦੇ ਹੱਥ ਤੇ, ਵੇਖ ਲਈਂ ਸ਼ਾਮਾਂ ਨੂੰ। ਚੱਲ ਜਾ।
ਚਲੋ ਉਹਦੀ ਰੀਝ ਜੀ, ਚੱਲ ਆਪੇ ਗੁੱਟ ਤੇ ਬੰਨ੍ਹ ਲਈਦੀ।
ਜਾ, ਜਾ, ਜਾ।
ਲੈ ਪੁੱਤ, ਮੈਂ ਤੈਨੂੰ ਆਖਿਆ ਸੀ, ਤੂੰ ਐਵੇਂ ਜਿੱਦ ਕਰਕੇ ਬਹਿ ਜਾਂਦੀ ਆਂ ਵੀ ਮੈਂ ਰੱਖੜੀ ਬੰਨ੍ਹਣੀ। ਮੈਂ ਤੈਨੂੰ ਆਖਿਆ ਤੇ ਹੈਗਾ ਵੀ ਪੁੱਤ ਨਹੀਂ, ਕਿਉਂ ਮੈਨੂੰ ਘਰ ਘਰ ਗੱਲਾਂ ਕਰਾਉਣੀ ਹੈ?
ਐਵੇਂ ਨਾ ਮੇਰੇ ਕੋਲ ਬਹਿ ਕੇ ਏਦਾਂ ਦੀਆਂ ਗੱਲਾਂ ਨਾ ਕਰ, ਮੈਂ ਤੈਨੂੰ ਦੱਸਾਂ। ਜੇ ਤੂੰ ਆਖਿਆ ਹੁੰਦਾ ਤਾਂ ਕੁੜੀ ਰੱਖੜੀ ਲੈ ਕੇ ਹੀ ਆ ਜਾਂਦੀ।
ਆਖਰ
ਮੈਂ ਤੇ ਬਥੇਰਾ ਉਹਨੂੰ ਕਰਮੋਂ ਸਮਝਾਇਆ ਸੀ ਵੀ ਨਾ ਪੁੱਤ ਦੀ ਨਾ ਮੇਰੇ ਨਾਲ ਵਾਧੂ ਪਿਆਰ ਕਰਦੇ। ਚੱਲ ਪੁੱਤ ਫਿਰ।
ਚਾਚੀ, ਰੱਖੜੀ ਮੇਰਾ ਆਪੇ ਵੀਰ ਆਏਗਾ, ਉਦੋਂ ਮੈਂ ਬੰਨ੍ਹ ਲੂੰਗੀ।
ਚੰਗਾ ਚੰਗਾ, ਬੰਨ੍ਹ ਲਈ, ਇੱਥੇ ਕਿਹੜਾ ਤੈਨੂੰ ਸੱਦਣ ਗਿਆ ਸੀ, ਮਾਵਾਂ ਧੀਆਂ ਨੇ ਘਰ ਘਰ ਤੁਰੀਆਂ ਫਿਰਦੀਆਂ।
ਚੱਲ ਆ ਜਾ ਪੁੱਤ, ਮੈਂ ਤੈਨੂੰ ਕਿੰਨਾ ਆਖਿਆ ਸੀ, ਹੈਂ? ਮੈਨੂੰ ਪਤਾ ਨਾ ਇਹਨਾਂ ਦਾ ਸੁਭਾਅ ਨਹੀਂ ਚੰਗਾ, ਕਿੰਨੀਆਂ ਗੱਲਾਂ ਕਰਦੀਆਂ, ਵੇਖਿਆ ਤੇਰੇ ਸਾਹਮਣੇ।
ਬਸ ਇੱਧਰ ਆਈਂ। ਬਸ ਤੈਨੂੰ ਪਤਾ ਈ ਆ, ਭੈਣ ਨਾ ਸਾਨੂੰ ਨਾ ਰੱਖੜੀ ਬੰਨ੍ਹਵਾਉਣ ਆਈ ਸੀ ਤੇ ਸਾਡੀ ਮੰਮੀ ਇੰਨੀ ਗੰਦੀ, ਉਹਨੂੰ ਰੱਖੜੀ ਬੰਨ੍ਹਵਾਉਣ ਦਿੱਤੀ। ਆ ਜਾ, ਆਪਾਂ ਦੋਨੋਂ ਰੱਖੜੀ ਬੰਨ੍ਹਵਾ ਕੇ ਆਈਏ। ਬਸ ਆ ਵੇਖ, ਮੇਰੇ ਕੋਲ ਆ ਚੀਜ਼ੀ ਖਾਣ ਨੂੰ ਪੈਸੇ ਰੱਖੇ ਸੀ, ਆ ਰੱਖੜੀ ਜਿਹਨੂੰ ਦੇ ਦੂੰਗਾ। ਇਹ ਤੇ ਭੈਣੇ।
ਕੌਣ ਆਵਾਜ਼ਾਂ ਮਾਰਦਾ? ਕਿੱਧਰ ਆਏ ਪੁੱਤ ਜਾਪ?
ਆਏ ਮੈਂ ਰੱਖੜੀ ਜੀ ਬਣਵਾਉਣ ਆਈ।
ਰੱਖੜੀ ਬਣਾਉਣ ਆਏ ਆ? ਉਹ ਤੁਹਾਡੀ ਮੰਮੀ ਨੇ ਤੇ ਮੋੜ ਦਿੱਤਾ ਰੱਖੜੀ ਤੋਂ, ਤੇ ਗੁੱਸੇ ਨਾ ਹੋ ਤੁਹਾਨੂੰ?
ਨਹੀਂ।
ਚੋਰੀ ਆਏ ਜੀ? ਤੇ ਜੇ ਰੱਖੜੀ ਵੇਖ ਲਈ ਗੁੱਟ ਤੇ, ਚੱਲ ਮੈਂ ਇਹਨੂੰ ਘਲਾਉਣੀ ਆ। ਵੇਖ ਹੈਂ, ਨਿਆਣੇ ਕਿੰਨਾ ਕਰਦੇ ਆ, ਇੱਕ ਮਾਵਾਂ ਹੀ ਆ ਤੇ ਬਥੇਰਾ ਕਰਦੇ ਨੇ ਮੁੰਡੇ।
ਹੈਂ? ਮੇਰੀ ਮੰਮਾ ਤੇ ਬੜੀ ਭੈੜੀ, ਹੁਣ ਮੈਂ ਦੀਦੀ ਤੋਂ ਰੱਖੜੀ ਬੰਨ੍ਹਵਾਉਣ ਆਇਆ ਹਾਂ।
ਚੱਲ ਕੋਈ ਨੀ ਪੁੱਤ, ਐਵੇਂ ਨੀ ਬੋਲੀਦਾ ਮਾਵਾਂ ਨੂੰ। ਮਾਵਾਂ ਤੇ ਮਾਵਾਂ ਹੁੰਦੀਆਂ, ਉਹ ਹੀ ਉਹਨਾਂ ਦਾ ਨੇਚਰ ਵਾ। ਚੱਲ ਨਹੀਂ ਚਿੱਤ ਕਰਦਾ ਤੇ ਚੱਲ ਕੋਈ ਨੀ, ਕਿਤੇ ਰੱਬ ਜੀ ਦਊਗਾ ਹੀ। ਤੂੰ ਨਾ ਐਂ ਕਰ ਵੀ ਤੂੰ ਨਾ ਇੱਥੇ ਬਹਿ, ਮੈਂ ਘਲਾਉਂਦੀ ਆ, ਨਹੀਂ ਤੇ ਤੂੰ ਘਰੇ ਆ ਜਾਂਦਾ ਹੈ। ਕੀ ਘਲਾਵਾਂ ਹੱਛੂ ਨੂੰ? ਤੇਰੀ ਮੰਮਾ ਨਾ ਵੇਖ ਲੈ, ਮੈਂ ਘਲਾਉਂਦੀ ਆ ਹੱਛੂ।
ਆਇਆ ਬਸ।
ਚਲੋ ਆ ਗਈ ਏ। ਹੱਛੂ ਪੁੱਤ, ਕੀ ਕਰਨ ਡਿਆ ਤੂੰ? ਨਾ ਉਹ ਵੀ ਵੀਰੇ ਆਏ, ਚਾਹ ਪਾਇਆ ਵਾ, ਆਂਦਾ ਹੱਛੂ ਨਾਲ ਗੱਲ ਕਰਨੀ ਮੈਂ।
ਉਹ ਪੱਕਾ ਰੱਖੜੀ ਬੰਨ੍ਹਾਉਣ ਆਇਆ ਹੋਏਗਾ।
ਆਏ ਤੇ ਪੁੱਤ ਏਦਾਂ ਹੀ ਆ, ਪਰ ਉਹਨਾਂ ਦੀ ਮੰਮੀ ਨੇ ਵੇਖ ਲਈ ਤੇ ਫੇਰ ਨਾ ਝਿੜਕੇ। ਚੱਲ ਵੇਖ ਲਿਆ, ਉਹਨਾਂ ਨੂੰ ਲੈ ਆਵਾਜ਼ ਮਾਰ ਲਾ ਫਿਰ। ਰੱਖੜੀ ਬੰਨ੍ਹਿਆ ਫਿਰ।
ਮੈਂ ਸਾਰਾ ਕੁਝ ਸੁਣ ਲਿਆ, ਤੂੰ ਇੱਕ ਕੰਮ ਕਰ, ਮੇਰੀ ਰੱਖੜੀ ਬੰਨ੍ਹ ਦੇ। ਠੀਕ ਆ। ਮੇਰੀ ਰੱਖੜੀ ਬੰਨ੍ਹ ਦੇ। ਠੀਕ ਹੈ, ਮੈਂ ਤੇਰੇ ਬੰਨ੍ਹ ਦਿੰਦੀ ਹਾਂ।
ਕੁੱਟ ਕੇ ਗੰਢ ਦਵੀਂ ਜਿਹੜੀ ਖੁੱਲੇ ਨਾ। ਵਾਰਸ ਦੇ ਬੰਨ੍ਹਤੀ ਆ?
ਮੈਨੂੰ
ਵਾਰਸ, ਤੂੰ ਵੀ ਅਸ਼ੂ ਦਾ ਵੀਰਾ ਏ? ਵੀਰਾ ਬਣੇਗਾ ਅਸ਼ੂ ਦਾ? ਬਣੇ। ਕੁੱਟ ਕੇ ਬੰਨ੍ਹੀਂ ਜਿਹੜਾ ਧਾਗਾ ਨਾ ਖਿਸਕੇ। ਇਹਦੀ ਮੰਮੀ ਨਾ ਆ ਜੇ। ਵਾਰਸ, ਤੇਰੇ ਜਾਪੇ ਮੰਮੀ ਕੀ ਕਰਦੀ ਸੀ?
ਮੰਮੀ ਕੋਈ ਨਹੀਂ, ਕੰਮ ਕਰਦੀ ਘਰ।
ਕੰਮ ਕਰਦੀ, ਉਹਨੇ ਨਹੀਂ ਵੇਖਿਆ ਤੈਨੂੰ। ਆ ਲੈ, ਇਹਨਾਂ ਦਾ ਨਾ ਪੁੱਤ ਮੂੰਹ ਮਿੱਠਾ ਕਰਾ ਦੇ, ਦੋਵਾਂ ਵੀਰਿਆਂ ਦੇ ਮੂੰਹ 'ਚ ਪਤਾਸੇ ਪਾ ਦੇ, ਆਪ ਪਾ ਦੇ। ਜਾਪੇ ਦਾ ਵੀ ਕਰ ਦੇ, ਜਾਪੇ ਦਾ ਵੀ। ਚੱਲ।
ਆ ਲੈ ਦੀਦੀ, ਮੈਂ ਚੀਜ਼ੀ ਵਾਸਤੇ ਪੈਸੇ ਜੋੜੇ ਸੀ। ਠੀਕ ਆ।
ਪੁੱਤ, ਤੂੰ ਪੈਸੇ ਰਹਿਣ ਦਿੰਦਾ, ਪੈਸੇ ਦੀ ਕਿਹੜੀ ਗੱਲ ਸੀ, ਹੈਂ?
ਪੈਸੇ ਬਣਵਾਈ ਤੇ ਪੈਸੇ ਵੀ ਦੇ।
ਮੇਰੇ ਪੁੱਤ ਕਿੱਡੇ ਚੰਗੇ ਆ, ਹੈਂ। ਮਾਵਾਂ ਨਾਲੋਂ ਤੇ ਇਹਨਾਂ ਨੂੰ ਜ਼ਿਆਦੀ ਮੱਤ ਵਾ, ਪਤਾ ਵੀ ਇਹਦਾ ਵੀਰਾ ਹੈ ਨਹੀਂ ਆ। ਹੈਂ, ਮਾਵਾਂ ਤੇ ਐਵੇਂ ਜਾਣ ਕੇ ਕਰਦੀਆਂ। ਮੇਰੇ ਨਿੱਕੇ ਨਿੱਕੇ ਸੋਹਣੇ ਪੁੱਤ। ਚੱਲ ਖੇਡੋ ਹੁਣ ਤੁਸੀਂ, ਖੇਡਣਾ ਵਾ? ਖੇਡ ਲਓ ਘੜੀ ਕੁ ਹੁਣ ਤੁਸੀਂ, ਚੰਗਾ? ਜੇ ਤੇਰੀ ਮੰਮੀ ਆਖੂ ਕੀ ਕਰਨਾ ਹੈ, ਤੁਸੀਂ ਆਖੋ ਖੇਡਣ ਗਏ ਸੀ ਅਸੀਂ। ਲੈ ਮੈਨੂੰ ਦੇ ਦੇ ਕੌਲੀ, ਹੁਣ ਖੇਡੋ।
ਵੇ ਜਾਪ, ਕੀ ਕਰਨ ਡਿਆ?
ਪੜ੍ਹਨ ਡਿਆ ਵਾਂ।
ਲੈ ਪੜ੍ਹਾਵਾਂ ਹੀ, ਕਿੰਨਾ ਟਾਈਮ ਹੋ ਗਿਆ ਤੇ ਸਾਰਾ ਦਿਨ ਟਾਈਮ ਹੀ ਨਹੀਂ ਲੱਗਾ ਤੈਨੂੰ ਪੜ੍ਹਾਵਾਂ। ਐਨ ਕਰਕੇ ਕੀ ਪੜ੍ਹਨ ਡਿਆ? ਹਾਂ ਮੁੰਡੇ, ਨਿੱਕਾ ਜਿਹਾ ਹਜੇ ABC ਸਿੱਖੀ ਜਾਨਾ। ਇੱਧਰ ਕਰ ਪੈਨਸਲ। ਹੈ ਵੇ, ਆਹ ਕੀ ਬੰਨ੍ਹੀ? ਹਾਂ ਹਾਏ, ਰੱਖੜੀ ਕਿੱਥੋਂ ਬੰਨ੍ਹੀ ਓ?
ਭੈਣ ਨੇ ਬੰਨ੍ਹੀ।
ਕਿਹੜੀ ਭੈਣ ਤੇਰੀ ਨੇ ਬੰਨ੍ਹੀ ਐ?
ਆਹ ਵਾਲੀ ਅੱਛੀ।
ਤੇ ਜਦੋਂ ਤੈਨੂੰ ਮੈਂ ਮਨ੍ਹਾ ਕੀਤਾ ਸੀ ਵੀ ਰੱਖੜੀ ਉਹਦੇ ਤੋਂ ਨਹੀਂ ਬਣਾਉਣਾ, ਤੇ ਰੱਖੜੀ ਨਹੀਂ ਉਹ ਤੋਂ ਬਣਾਉਣੀ, ਤੇਰੀ ਭੈਣ ਨਹੀਂ ਕਿ ਤੂੰ ਉਹ ਤੋਂ ਬਣਾਉਂਦਾ ਹੈ, ਤੂੰ ਰੱਖੜੀ ਕਿਉਂ ਬਣਾ ਲਈ ਆ?
ਐਵੇਂ ਦਿਲ ਜਿਹਾ ਕਰੀ ਜਾਂਦਾ ਸੀ, ਮੈਂ ਕਿਹਾ ਬਣਵਾਈ ਹੋਣੀ।
ਦਿਲ ਕਰੀ ਜਾਂਦਾ ਤੇ ਮੇਰੀ ਗੱਲ ਕਹੀ ਦਾ ਤੈਨੂੰ ਕੋਈ ਅਸਰ ਨਹੀਂ ਗਿਆ, ਉਹਦਾ ਦਿਲ ਕਰਦਾ ਸੀਗਾ।
ਮੰਮੀ, ਉਹਦਾ ਵੀਰਾ ਨਹੀਂ ਹੈਗਾ, ਤਾਂ ਕਰਕੇ ਮੈਨੂੰ ਤਰਸ ਜਿਹਾ।
ਤੈਨੂੰ ਜਿਹੜਾ ਤਰਸ ਆ ਗਿਆ ਹੈ, ਤੈਨੂੰ ਤਰਸ ਆ ਗਿਆ ਤੈਨੂੰ। ਜਦ ਮੈਂ ਤੈਨੂੰ ਕਿਹਾ ਸੀ ਵੀ ਨਹੀਂ ਬਣਾਉਣੀ, ਹੈਂ, ਨਹੀਂ ਬਣਾਉਣੀ, ਫਿਰ ਤੂੰ ਕਿਉਂ ਬਣਾਈ? ਆਖੇ ਲੱਗਣੋਂ ਗਏ, ਕਹਿਣਾ ਹੀ ਨਹੀਂ ਮੰਨਣਾ ਹੁੰਦਾ ਗਾ ਇਹਨਾਂ ਕਿਸੇ ਦਾ। ਆਖੇ ਨਹੀਂ ਲੱਗਣਾ।
ਮੰਮੀ, ਮੈਂ ਤਾਂ ਉਹਦਾ ਵੀਰਾ ਨਹੀਂ ਹੈਗਾ, ਤਾਂ ਹੀ ਤੇ ਬਣਵਾਈ ਆ, ਐਵੇਂ ਮਰੀ ਜਾਂਦੀ ਆ।
ਹਾਂ, ਇਹ ਤੇ ਗੱਲ ਸਹੀ ਆ ਹਨਾ, ਐਵੇਂ ਮੈਂ ਤੈਨੂੰ ਪੁੱਤ ਮਾਰਿਆ। ਪੁੱਤ, ਮੈਂ ਤੇ ਇਹ ਗੱਲ ਸੋਚੀ ਹੀ ਨਹੀਂ, ਜੇ ਉਹਨਾਂ ਦਾ ਵੀਰਾ ਹੁੰਦਾ ਤੇ ਉਹ ਆਪੇ ਨਾ ਇੱਧਰ ਆਉਂਦੀਆਂ ਹਨਾ। ਸੋਚੀ ਨਹੀਂ, ਜੇ ਉਹਨਾਂ ਦਾ ਵੀਰਾ ਹੁੰਦਾ ਤੇ ਆਪੇ ਨਾ ਇੱਧਰ ਆਉਂਦੀਆਂ। ਕਿੱਡੇ ਚਾਵਾਂ ਨਾਲ ਰੱਖੜੀ ਲੈ ਕੇ ਆਈਆਂ ਵੀ ਮੈਂ ਵੀਰ ਵਾਸਤੇ ਬੰਨ੍ਹਣੀ।
ਹੈਂ, ਮੈਂ ਕਿੱਡੀ ਬੇਇੱਜ਼ਤੀ ਕਰਕੇ ਕੱਢਿਆ। ਨਾ ਰੱਬਾ, ਏਦਾਂ ਨਹੀਂ ਕਰਨਾ ਚਾਹੀਦਾ। ਆਪੇ ਰੱਬ ਨੇ ਉਹਨਾਂ ਨੂੰ ਵੀ ਜੀ ਦਿੱਤਾ ਹੁੰਦਾ ਤੇ ਵਿਚਾਰੀਆਂ ਅੱਜ ਦਰ ਦਰ ਰੱਖੜੀ ਲੈ ਕੇ ਨਾ ਤੁਰੀਆਂ ਫਿਰਦੀਆਂ। ਸੱਚੇ ਪਾਤਸ਼ਾਹ, ਸਭ ਨੂੰ ਵੀਰ ਦਵੀਂ ਤੇ ਸਭ ਨੂੰ ਇੱਕ ਜੀ ਦਵੀਂ। ਮੇਥੋਂ ਤੇ ਬੜੀ ਵੱਡੀ ਗਲਤੀ ਹੋ ਗਈ। ਚੱਲ ਮੇਰਾ ਪੁੱਤ, ਚੁੱਪ ਕਰ, ਕੋਈ ਨਹੀਂ, ਭੈਣਾਂ ਹੀ ਆ। ਚੰਗਾ ਹੋ ਗਿਆ ਸਗੋਂ ਰੱਖੜੀ ਬਣਾ ਲਈ, ਇਹਦੇ ਨਾਲ ਮੇਰਾ ਰੱਬ ਮੇਰੀ ਵੀ ਗਲਤੀ ਮਾਫ ਕਰੂਗਾ। ਚੰਗਾ, ਚੱਲ ਤੂੰ ਭੈਣ ਨੂੰ ਨਾ, ਮੈਂ ਤੈਨੂੰ ਪੈਸੇ ਦਊਂਗੀ ਸਵੇਰੇ, ਦੀਦੀ ਨੂੰ ਦੇ ਦੀ। ਚੰਗਾ, ਅੱਛੂ ਨੂੰ।
ਨਹੀਂ, ਮੈਂ ਦੇ ਦਿੱਤੀ।
ਕਿੰਨੇ ਦਿੱਤੇ ਪੁੱਤ? ਨਹੀਂ ਪੁੱਤ, ਜ਼ਿਆਦੇ ਦੇਈਦੇ ਹੁੰਦੇ ਭੈਣਾਂ ਨੂੰ, ਠੀਕ ਆ? ਚੱਲ ਕੋਈ ਨੀ, ਚੱਲ ਤੂੰ ਪੜ੍ਹ ਹੈ, ਮੈਂ ਆਉਣੀ ਆ, ਪੜ੍ਹ ਲਾ। ਕਿੱਡੀ ਗਲਤੀ ਹੋ ਗਈ, ਰੱਬਾ ਮਾਫ ਕਰੀ, ਗਲਤੀ ਕਰ ਬੈਠੀ।